ਮੇਰੇ ਨਾਨਾ ਜੀ ਸੀਗੇ ਸ਼ਾਇਦ, ਉਹ ਮੇਰੀ ਮਾਤਾ ਦੱਸਦੀ ਹੁੰਦੀ ਸੀ ਵੀ ਉਹ ਕਵੀਸਰ ਸੀਗੇ, ਤੇ ਕਿਤੇ ਮੈਨੂੰ ਲੱਗਦਾ ਵੀ ਉੱਧਰਲਾ ਗੁਣ ਮੇਰੇ ਕਨੀ ਆ ਗਿਆ।
ਹੂੰ।
ਗਾਉਣ ਵਜਾਉਣ ਦਾ ਕੋਈ ਇੱਦਾਂ ਦਾ ਹੈ ਹੀ ਨਹੀਂ ਸੀਗਾ, ਸਾਡੇ ਤਾਂ ਪਿੰਡ 'ਚ ਵੀ ਨਹੀਂ ਸੀ ਹੈਗਾ। ਇਹਨੂੰ ਫੁਕਰੀ ਜਾਣੀ ਨਾ ਜਾਣੇ ਮੇਰੀਏ, ਨੀ ਕੁਝ ਵੱਡਾ ਸਾਰਾ ਕਰਕੇ ਵਿਖਾਉਣਾ ਚਾਹੁੰਦੇ ਆਂ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ, ਨੀ ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆਂ।
ਪੰਡਤ ਜ਼ਿਆਦਾ ਦੇਖੇ ਜਾਂ ਪੱਤਰੀਆਂ ਦੇਖਦੇ ਨੇ ਜਾਂ ਮਾਸਟਰ ਨੇ ਜਾਂ ਡਾਕਟਰ ਨੇ, ਪਰ ਜਿਹੜੇ ਸਿੰਗਰ ਨੇ ਉਹ ਬੜੇ ਰੇਅਰ ਮਿਲਦੇ ਨੇ।
ਕੋਈ ਹੁਣ ਵੈਸੇ ਤਾਂ ਜਾਤਾਂ ਪਾਤਾਂ ਵਾਲਾ ਮੁੱਦਾ ਮੁੱਕ ਹੀ ਗਿਆ ਜੀ, ਕੋਈ ਵੀ ਬੰਦਾ ਕੁਛ ਵੀ ਕਰ ਸਕਦਾ ਹੈ ਨਾ। ਇੰਨੇ ਬੰਦਿਆਂ 'ਚ ਖੜ੍ਹ ਕੇ ਬੋਲਦੇ ਹਾਂ, ਗਾਉਂਦੇ ਹਾਂ, ਲਿਖਦੇ ਹਾਂ, ਤਾਂ ਇਹ ਮੇਰੇ 'ਚੋਂ ਮੇਰਾ ਫਾਦਰ ਬੋਲਦੇ। ਹਾਏ ਕੱਚੇ ਕੋਠਿਆਂ 'ਚ ਰਹਿੰਦੀ ਬਾਬਾ ਫੈਮਿਲੀ, ਹੋ ਕੱਚੇ ਕੋਠਿਆਂ 'ਚ ਰਹਿੰਦੀ ਬਾਬਾ ਫੈਮਿਲੀ, ਤੇ ਕੋਠੀ 'ਚ ਸ਼ਿਫਟ ਕਰਨੀ ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਉਹ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਗਿਣਤੀ ਬਰਾਤੀਆਂ ਦੀ ਕਰਨੀ ਨੀ ਆਪਾਂ, ਜਮਾਂ ਖੁੱਲਾ ਸੱਦਾ ਸਾਰੇ ਮੇਰੇ ਯਾਰਾਂ ਨੂੰ। ਪਿੰਡ ਵਿੱਚ ਬੰਦਾ ਕੋਈ ਛੱਡਣਾ ਨੀ, ਬਾਕੀ ਨਾਲੇ ਲੈ ਕੇ ਆਉਣਾ ਸਾਰੇ ਕਲਾਕਾਰਾਂ ਨੂੰ। ਨਾਲੇ ਆਖਦੀ ਡੈਡੀ ਨੂੰ ਦਾਜ ਲੈਣਾ ਨੀ, ਨੀ ਬੱਲੇ ਬੱਲੇ ਬਸ ਜੰਨ ਦੀ ਕਰਾਉਣੀ ਚਾਹੁੰਦੇ ਆਂ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ, ਨੀ ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆਂ। ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ, ਨੀ ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆਂ। ਹਾਂ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਉਹ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਜਿਹਦੀ ਮਜਬੂਰੀ ਆ ਉਹ ਜਾਓ, ਚਲੋ ਬਾਹਰ ਜਾਣਾ ਵੀ ਰੋਜ਼ੀ ਰੋਟੀ ਦਾ ਮਸਲਾ ਹੈਗਾ, ਬਟ ਜਿਨ੍ਹਾਂ ਦਾ ਇੱਥੇ ਸਰਦਾ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਹੂੰ।
ਉੱਥੇ ਖੜ੍ਹ ਕੇ ਇੱਥੇ ਰਹਿ ਕੇ ਮਿਹਨਤ ਕਰਨੀ ਚਾਹੀਦੀ ਹੈ। ਪੰਜਾਬ, ਪੰਜਾਬੀਅਤ, ਪੰਜਾਬੀ ਸੱਭਿਆਚਾਰ, ਪੰਜਾਬੀ ਲਫ਼ਜ਼, ਪੰਜਾਬੀ ਮਾਂ ਬੋਲੀ, ਇਹਨੂੰ ਪਿਆਰ ਕਰਨਾ ਚਾਹੀਦਾ, ਇਹਨੂੰ ਸਤਿਕਾਰ ਦਿਵਾਉਣ ਵਾਸਤੇ ਜੀ ਜਾਨ ਲਾਉਣੀ ਚਾਹੀਦੀ ਹੈ।
ਰਿਆਜ਼ ਜਦੋਂ ਆਪਣਾ ਵਿਆਹ ਕਰਾਊਗਾ ਤਾਂ ਬਰਾਤ ਵੀ ਆਪਣੀ ਜਹਾਜ਼ 'ਤੇ ਹੀ ਲੈ ਕੇ ਆਊਗਾ।
ਉਹ ਦੇਖੋ ਜੀ, ਉਹ ਮੇਰੀ ਆਪਦੀ ਨਹੀਂ, ਉਹ ਹਰ ਇੱਕ ਮੁੰਡੇ ਦੀ ਫੀਲਿੰਗ ਹੁੰਦੀ ਆ ਵੀ ਮੈਂ ਕੁਛ ਜਦੋਂ ਕਰਾਂ ਵੀ ਪਿੰਡ 'ਚ, ਏਰੀਏ 'ਚ ਪਤਾ ਲੱਗੇ।
ਹੂੰ।
ਅਤੇ ਜਦੋਂ ਉਸ ਤੋਂ ਇਸ ਗੱਲ ਦਾ ਅਜੇ ਮੇਰੇ ਕੋਲ ਜਵਾਬ ਨਹੀਂ ਹੈਗਾ, ਮੈਂ ਮਤਲਬ ਸੋਚ ਕੇ ਦੇਵਾਂਗਾ ਜੀ। ਹੋ ਖਰਚੇ ਦੀ ਘਾਟ ਸੀ ਤੇ ਹੱਥ ਬੜਾ ਟੈਟ ਸੀ, ਨੀ ਮੇਰੇ ਕਿਹੜਾ ਬਾਪੂ ਦਾ ਮੋਹਾਲੀ 'ਚ ਫਲੈਟ ਸੀ, ਨਾ ਗੱਡੀਆਂ ਦੀ ਲੈਨ ਸੀ, ਨਾ ਮੇਰਾ ਕੋਈ ਫੈਨ ਸੀ, ਨੀ ਸਾਡੇ ਤਾਂ ਰਕਾਨੇ ਘਰੇ ਗਾਉਣ ਤੇ ਵੀ ਵੈਨ ਸੀ। ਹਾਏ ਗੁਰੂ ਘਰ ਵਾਂਗੂ ਜਾ ਕੇ ਹੁੰਦਾ ਸੀ ਨਤਮਸਤਕ ਮੈਂ, ਨੀ ਤੂੰ ਜਿਹੜੇ ਬੈਂਚ ਤੇ ਜਾ ਕੇ ਕਮਲੀਏ ਬਹਿੰਦੀ ਹੁੰਦੀ ਸੀ। ਹਾਏ ਹੁਣ ਤਾਂ ਆ ਜਾ, ਹੁਣ ਮੇਰੇ ਕੋਲ ਸਾਰਾ ਕੁਝ ਹੈ ਨੀ, ਨੀ ਮੈਂ ਗੱਡੀ ਲੈ ਲਈ ਵੱਡੀ ਜੋ ਤੂੰ ਕਹਿੰਦੀ ਹੁੰਦੀ ਸੀ।
ਹੋਵੇ ਮਨ ਵਿੱਚ ਮੈਲ ਤੇ ਦਿਮਾਗ ਵਿੱਚ ਪੈਸਾ, ਭਾਵੇਂ ਪਾਇਆ ਹੋਵੇ ਬਾਣਾ ਜੀ ਫਕੀਰੀ ਨਹੀਂ ਹੁੰਦੀ। ਉਹ ਬਾਈ ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਤੇ ਮੈਂ ਹਾਂ ਸੰਜੀਵ ਲਹਿਰ। ਦੋਸਤੋ, ਅੱਜ ਦਾ ਟਾਈਮ ਸੋਸ਼ਲ ਮੀਡੀਆ ਦਾ ਟਾਈਮ ਹੈ। ਸੋਸ਼ਲ ਮੀਡੀਆ ਜਿਸ ਤੇ ਮਿਹਰਬਾਨ ਹੁੰਦਾ ਹੈ ਤਾਂ ਉਹ ਰਾਤੋਂ ਰਾਤ ਸਟਾਰ ਬਣ ਜਾਂਦਾ ਹੈ। ਅੱਜ ਸਾਡੇ ਨਾਲ ਨੇ ਰਿਆਜ਼ ਬੰਗਾਵਾਲਾ। ਸੋ ਕਰਦੇ ਹਾਂ ਗੱਲਬਾਤ ਰਿਆਜ਼ ਜੀ ਦੇ ਨਾਲ। ਹਾਂਜੀ ਰਿਆਜ਼ ਜੀ, ਸਵਾਗਤ ਹੈ ਤੁਹਾਡਾ ਡੇਲੀ ਪੋਸਟ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ, ਬਹੁਤ ਬਹੁਤ ਪਿਆਰ।
ਹਾਂਜੀ, ਜੇ ਕਹਿ ਦਈਏ ਕਿ ਸੋਸ਼ਲ ਮੀਡੀਆ ਦੀ ਮਿਹਰਬਾਨੀ ਆ ਤਾਂ ਇਹ 'ਚ ਕੋਈ ਝੂਠ ਤਾਂ ਨਹੀਂ ਹੋਵੇਗਾ?
ਕੋਈ ਝੂਠ ਨਹੀਂ ਹੈਗਾ, ਬਹੁਤ ਮੇਰੀ ਜ਼ਿੰਦਗੀ ਬਹੁਤ ਘੁਮਾਈ ਆ ਅਤੇ ਸੋਸ਼ਲ ਮੀਡੀਆ ਜੇ ਤੁਸੀਂ ਚੰਗੇ ਤਰੀਕੇ ਨਾਲ ਵਰਤਦੇ ਹੋ ਤਾਂ ਬਹੁਤ ਵੱਡਾ ਪਲੇਟਫਾਰਮ ਆ।
ਹੂੰ
ਗੱਲ ਤੁਹਾਡੇ ਓਪੀਨੀਅਨ 'ਤੇ ਆ, ਤੁਹਾਡੀ ਸੋਚ 'ਤੇ ਡਿਪੈਂਡ ਕਰਦੀ ਹੈ।
ਹੂੰ ਹੂੰ ਸੋ ਕਿੰਨੀ ਦੇਰ ਤੋਂ ਰਿਆਜ਼ ਸਟਾਰ ਬਣਿਆ ਹੈ, ਇਹ ਤੁਹਾਨੂੰ ਪੁੱਛਣਾ ਚਾਹਾਂਗੇ।
ਮੈਂ ਮਿਊਜ਼ਿਕ ਲਾਈਨ 'ਚ ਸਟਰਗਲ ਕਰ ਰਿਹਾ ਜੀ, ਲੰਮੇ ਟਾਈਮ ਤੋਂ ਕਰ ਰਿਹਾ। ਖੈਰ ਕभी ਮੈਨੂੰ ਸ਼ੌਂਕ ਸੀ ਮਿਊਜ਼ਿਕ ਦਾ ਬਚਪਨ ਤੋਂ ਹੀ, ਪਰ ਪਿਛਲੀ ਫਰਵਰੀ, ਸ਼ਾਇਦ 11 ਫਰਵਰੀ ਦੀ ਗੱਲ ਆ, ਉਹ 11-12 ਫਰਵਰੀ ਦੇ ਨੇੜੇ ਤੇੜੇ ਮੇਰੀ ਉਹ ਰੀਲ ਵਾਇਰਲ ਹੋਈ ਅਤੇ ਉਸ ਤੋਂ ਲੈ ਕੇ ਸਾਲ ਹੋ ਗਿਆ ਮੈਨੂੰ ਇਹ ਚੀਜ਼ ਦਾ ਬਹੁਤ ਬਹੁਤ ਪਿਆਰ ਮਿਲਿਆ, ਰੱਜਵਾਂ ਪਿਆਰ ਮਿਲ ਰਿਹਾ, ਮਿਲਿਆ ਅਤੇ ਇਨ ਫਿਊਚਰ ਵੀ ਮਿਲਦਾ ਰਹੂਗਾ, ਮੈਂ ਉਮੀਦ ਕਰਦਾ ਇਸ ਚੀਜ਼ ਦੀ।
ਹੂੰ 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 ਰਿਆਜ਼ ਜੀ, ਲੋਕੀ ਲੱਖਾਂ ਰੁਪਈਆ ਲਾਉਂਦੇ ਨੇ ਸਟਾਰ ਬਣਨ ਦੇ ਲਈ, ਪਰ ਸਟਾਰ ਬਣਦੇ ਨਹੀਂ ਹੈਗੇ। ਕੀ ਕਹੋਗੇ ਤੁਸੀਂ, ਜਿੱਥੇ ਸੋਸ਼ਲ ਮੀਡੀਆ ਦਾ ਰੋਲ ਹੈ ਵੱਡਾ, ਤਾਂ ਉੱਥੇ ਪ੍ਰਮਾਤਮਾ ਦੀ ਵੀ ਕਿਰਪਾ ਕਿਹਾ ਜਾ ਸਕਦਾ ਹੈ?
ਬਹੁਤ ਵੱਡਾ ਜੀ, ਮੈਂ ਕਿਸੇ ਬਾਰੇ ਗੱਲ ਨਹੀਂ ਕਰਨਾ ਚਾਹਾਂਗਾ, ਮੈਂ ਖੁਦ ਹੀ ਗੱਲ ਕਰਦਾ ਜੀ। ਮੇਰੇ 'ਤੇ ਮਤਲਬ ਬਹੁਤ ਅਕਾਲ ਪੁਰਖ ਨੇ ਮਿਹਰ ਕੀਤੀ ਹੈ, ਮੈਨੂੰ ਬਹੁਤ ਪਿਆਰ ਮਿਲਿਆ।
ਹੂੰ ਹੂੰ
ਅਤੇ ਰਹੀ ਗੱਲ, ਮੈਨੂੰ ਬੂਸਟ ਵੀ ਨਹੀਂ ਕਰਨੀ ਆਉਂਦੀ ਪੋਸਟ, ਮੈਨੂੰ ਮੰਨ ਲਓ ਅੱਜ ਤੱਕ ਮੈਂ ਕਦੀ ਪੈਸਾ ਨਹੀਂ ਲਾਇਆ ਉਹਦੇ 'ਤੇ, Instagram 'ਤੇ ਨਾ Facebook 'ਤੇ।
ਹੂੰ ਹੂੰ
ਅਤੇ ਮੈਂ ਆਪਣੇ ਆਪ ਦੀ ਗੱਲ ਕਰਾਂ ਤਾਂ ਮੇਰੇ ਵਾਸਤੇ ਵਰਦਾਨ ਸਾਬਤ ਹੋਈ ਹੈ ਅਤੇ ਮੇਰਾ ਜੀਅ ਕਰਦਾ ਮੈਂ ਬਹੁਤ ਜ਼ਿਆਦਾ ਮਿਹਨਤ ਕਰਾਂ।
ਸੋ ਇੱਕ ਤਰੀਕਾ ਵੱਖਰਾ ਹੀ ਵੇਖਿਆ ਗਿਆ ਕਿ ਇੱਕ ਮੁੰਡਾ ਦਰਵਾਜ਼ੇ ਦੇ ਕੋਲ ਖੜਦਾ, ਦਰਵਾਜ਼ੇ ਕੋਲ ਖੜ੍ਹ ਕੇ ਹੀ, ਕੋਈ ਮਿਊਜ਼ੀਸ਼ੀਅਨ ਨਹੀਂ, ਕੋਈ ਕੁਛ ਨਹੀਂ, ਆਪੇ ਹੀ ਮਿਊਜ਼ਿਕ ਦਿੰਦਾ ਉਹਨੂੰ ਅਤੇ ਉਹੀ ਜਿਹੜਾ ਉੱਦਾਂ ਹੀ ਮਤਲਬ ਲੋਕੀ ਉਹਨੂੰ ਪਸੰਦ ਕਰਦੇ ਨੇ।
ਹਾਂਜੀ ਹਾਂਜੀ।
ਕੀ ਕਹੋ?
ਇਹ ਕਰਨ ਕਰਾਉਣ ਵਾਲਾ ਰੱਬ ਹੈ ਜੀ ਸਾਰਾ, ਕਿਉਂਕਿ ਮੇਰਾ ਇੱਦਾਂ ਦਾ ਕੋਈ ਪਲੈਨਡ ਨਹੀਂ ਸੀ ਉਹ, ਨਾ ਉਹ ਵੀਡੀਓ ਹੀ ਪਲੈਨ ਕਰਕੇ ਬਣਾਈ ਗਈ ਸੀ ਵੀ ਇੱਦਾਂ ਕੁਛ ਨਹੀਂ ਸੀ ਵੀ ਸਪੈਸ਼ਲੀ ਵੀ ਕਿਸੇ ਨੂੰ ਕਿਹਾ ਹੋਵੇ।
ਹੂੰ ਹੂੰ
ਮੈਂ ਨੋਰਮਲੀ ਗਾ ਰਿਹਾ ਸੀਗਾ, ਤੁਸੀਂ ਮੇਰੀ ਡਰੈਸਅਪ ਵੀ ਦੇਖੀ ਹੋਊਗੀ, ਹਾਂ ਟੀ ਸ਼ਰਟ ਪਾਈ ਹੈ ਹਾਈ ਨਿੱਕ ਜੀ ਮੈਂ ਉਹ <coughs> ਸੋਰੀ।
ਹੂੰ ਹੂੰ ਹੂੰ
ਅਤੇ ਕਿਸੇ ਸੱਜਣ ਨੇ, ਮੇਰੇ ਮਿੱਤਰ ਨੇ, ਉਹ ਪਹਿਲੇ ਦਿਨ ਹੀ ਮੇਰਾ ਦੋਸਤ ਬਣਿਆ ਸੀਗਾ, ਉਹਦੇ ਕੋਲ ਆਈਫੋਨ ਸੀ, ਉਹਨੇ ਵੀਡੀਓ ਬਣਾ ਲਈ ਅਤੇ ਉਹਨੇ ਆਪਦੇ ਪੇਜ ਤੋਂ ਪਾਈ ਸੀ, ਉਹ ਮੇਰੇ ਪੇਜ ਤੋਂ ਵੀ ਨਹੀਂ, ਮੇਰੇ ਨਾਲ ਕਲੈਬ ਹੋਈ ਹੋਈ ਸੀਗੀ ਅਤੇ ਬਸ ਉਹ ਤੋਂ ਬਾਅਦ ਉਹ ਚੱਲ ਗਈ ਤਾਂ ਆਪਣਾ ਮਤਲਬ ਨਾਂ ਚੱਲ ਗਿਆ।
ਹੂੰ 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 ਨਾਂ ਚੱਲ ਗਿਆ। ਸੋ ਸਾਡੇ ਦਰਸ਼ਕਾਂ ਨੂੰ ਜਿਹੜਾ ਜਿੱਥੋਂ ਨਾਂ ਸ਼ੁਰੂ ਹੁੰਦਾ ਫਿਰ ਰਿਆਜ਼ ਦਾ, ਤੇ ਉਹ ਜ਼ਰੂਰ ਗਾਣਾ ਸੁਣਾ ਦੇ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਬਣਦਾ ਜੀ।
ਹਾਏ ਪਾਤੜਾਂ ਤੋਂ ਮੂਣਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਨੀ ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕਿਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਪਾਤੜਾਂ ਤੋਂ ਮੂਣਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕਿਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਇਹਨੂੰ ਫੁਕਰੀ ਜਾਣੀ ਨਾ ਜਾਣੇ ਮੇਰੀਏ ਨੀ, ਕੁਝ ਵੱਡਾ ਸਾਰਾ ਕਰਕੇ ਵਿਖਾਉਣਾ ਚਾਹੁੰਦੇ ਆਂ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆਂ। ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆਂ। ਇੱਦਾਂ ਦੇ।
ਇਹ ਬੋਲ ਵੀ ਰਿਆਜ਼ ਦੇ ਨੇ ਲਿਖੇ ਹੋਏ।
ਹਾਂ, ਇਹ ਮੇਰੇ ਲਿਖੇ, ਜਿੰਨੇ ਕੁ ਮੇਰੀਆਂ ਪੋਸਟਾਂ ਪਈਆਂ ਹੋਈਆਂ ਨੇ Facebook, Instagram 'ਤੇ, ਸਾਰੇ ਮੇਰੇ ਆਪਦੇ ਲਿਖੇ ਹੋਏ ਜੀ, ਅਤੇ ਇਹ ਮੇਰੀ ਆਪਦੀ ਫੀਲਿੰਗਾਂ ਨੇ।
ਪੰਡਤ ਜ਼ਿਆਦਾਤਰ ਜਿਹੜੇ ਮੁੰਡੇ ਨੇ ਉਹ ਗੀਤ ਨਹੀਂ ਗਾਉਂਦੇ, ਕਿਵੇਂ ਸ਼ੌਕ ਪਿਆ ਹੈ?
ਹਾਂਜੀ ਹਾਂਜੀ। ਬਸ ਇਹ ਵੀ ਮੈਂ ਪਰਮਾਤਮਾ ਤੋਹਫਾ ਹੀ ਕਹਿ ਸਕਦਾ ਜੀ। ਕਲਾਕਾਰੀ ਸਾਡੇ ਪਿੰਡ ਤੋਂ ਜਾਂ ਮੇਰੀ ਫੈਮਿਲੀ ਤੋਂ 12-15 ਕਿਲੋਮੀਟਰ ਦੂਰ ਦੀ ਤੁਰੀ ਫਿਰਦੀ ਸੀਗੀ, ਅਤੇ ਇਹ ਮੈਂ ਹਰੇਕ ਕਈ ਇੰਟਰਵਿਊ 'ਚ ਮੈਂ ਇਸ ਗੱਲ ਦਾ ਜ਼ਿਕਰ ਕੀਤਾ।
ਹੂੰ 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 ਹੂੰ
ਮੇਰੇ ਨਾਨਾ ਜੀ ਸੀਗੇ, ਸ਼ਾਇਦ ਉਹ ਮੇਰੀ ਮਾਤਾ ਦੱਸਦੀ ਹੁੰਦੀ ਸੀ ਵੀ ਉਹ ਕਵੀਸਰ ਸੀਗੇ, ਅਤੇ ਕਿਤੇ ਮੈਨੂੰ ਲੱਗਦਾ ਵੀ ਉੱਧਰਲਾ ਗੁਣ ਮੇਰੇ ਕਨੀ ਆ ਗਿਆ।
ਹੂੰ ਹੂੰ ਅੱਛਾ, ਵੀ ਹੋ ਸਕਦਾ।
ਗਾਉਣ ਵਜਾਉਣ ਦਾ ਕੋਈ ਇੱਦਾਂ ਦਾ ਹੈ ਹੀ ਨਹੀਂ ਸੀਗਾ, ਸਾਡਾ ਤਾਂ ਪਿੰਡ 'ਚ ਵੀ ਨਹੀਂ ਸੀ ਹੈਗਾ।
ਹਾਂ ਹਾਂ।
ਬਸ ਉੱਧਰੋਂ ਕਿਤੇ ਨਾ ਕਿਤੇ ਮਹਾਰਾਜ ਦੀ ਕਿਰਪਾ ਹੋ ਗਈ ਆਪਣੇ 'ਤੇ।
ਪੰਡਤ ਜ਼ਿਆਦਾ ਦੇਖੇ ਜਾਂ ਪੱਤਰੀਆਂ ਦੇਖਦੇ ਨੇ ਜਾਂ ਮਾਸਟਰ ਨੇ ਜਾਂ ਡਾਕਟਰ ਨੇ, ਪਰ ਜਿਹੜੇ ਸਿੰਗਰ ਨੇ ਉਹ ਬੜੇ ਰੇਅਰ ਮਿਲਦੇ ਨੇ।
ਕੋਈ ਹੁਣ ਵੈਸੇ ਤਾਂ ਜਾਤਾਂ ਪਾਤਾਂ ਵਾਲਾ ਮੁੱਦਾ ਮੁੱਕ ਹੀ ਗਿਆ ਜੀ, ਕੋਈ ਵੀ ਬੰਦਾ ਕੁਛ ਵੀ ਕਰ ਸਕਦਾ ਹੈ ਨਾ, ਅਤੇ ਇਹ ਮਿੱਥਿਆ ਟੁੱਟਣੀ ਚਾਹੀਦੀ ਹੈ।
ਹੂੰ ਹੂੰ
ਇਹ ਮੇਰੇ ਮੈਂ ਨਹੀਂ ਕਹਿੰਦਾ ਵੀ ਐਸ ਇਹਨਾਂ ਵਾਸਤੇ, ਸਭ ਵਾਸਤੇ ਟੁੱਟਣੀ ਚਾਹੀਦੀ ਹੈ। ਜਿਹੜਾ ਬੰਦਾ ਜਿਹਦੇ ਟੈਲੈਂਟ ਹੈ, ਉਹਨੂੰ ਉਹਦੇ ਮਤਲਬ ਹੁਨਰ ਦੇ ਮੁਤਾਬਕ ਰੁਤਬਾ ਮਿਲਣਾ ਚਾਹੀਦਾ।
ਹੂੰ
ਉਹ ਜਿਹੜੀ ਮਰਜ਼ੀ ਜਾਤੀ 'ਚੋਂ ਹੈ, ਜਿਹੜੇ ਮਰਜ਼ੀ ਧਰਮ 'ਚੋਂ ਹੈ, ਧਰਮ ਜਾਤੀ ਮੈਟਰ ਨਹੀਂ ਕਰਦੀ, ਮੈਟਰ ਤੁਹਾਡਾ ਮਤਲਬ ਟੈਲੈਂਟ ਕਰਦਾ।
ਜੇ ਆਪਾਂ ਫੈਮਿਲੀ ਦੀ ਗੱਲ ਕਰੀਏ ਤਾਂ ਰਿਆਜ਼ ਦੀ ਫੈਮਿਲੀ ਕਿੱਦਾਂ ਦੀ ਆ, ਰਿਆਜ਼ ਨੂੰ ਉਹਦੇ ਬਾਰੇ ਦੱਸੋ ਜੀ।
ਮੇਰੇ ਫਾਦਰ ਸਾਹਿਬ ਜੀ ਪੋਸਟ ਆਫਿਸ ਜੋਬ ਕਰਦੇ ਸੀਗੇ, ਰਿਟਾਇਰ ਹੋਏ। ਮਾਤਾ ਮੇਰੀ ਮਤਲਬ ਮੇਰੀ ਜ਼ਿੰਦਗੀ ਦਾ ਇੱਕੋ ਇੱਕ ਲੋਸ, ਉਹ ਗੁਜ਼ਰ ਗਏ ਸੀਗੇ 28/2/2022। ਭਰਾ ਨੇ, ਮੇਰੀ ਭਰਜਾਈਆਂ ਨੇ, ਭੈਣਾਂ ਚਾਰ।
ਹੂੰ ਹੂੰ
ਠੀਕ ਹੈ ਜੀ, ਸੋਹਣੀ ਫੈਮਿਲੀ ਹੈ, ਬਹੁਤ ਸੋਹਣਾ ਕੰਮ ਆ।
ਘਰ ਵੱਲੋਂ ਕਦੇ ਨਾਰਾਜ਼ ਤਾਂ ਨਹੀਂ ਹੁੰਦੇ ਘਰ ਦੇ ਵੀ ਮੁੰਡਾ ਗੀਤ ਗਾਉਣ ਲੱਗ ਗਿਆ?
ਨਿਰਾਸ਼ ਵੀ ਨਹੀਂ ਹੁੰਦੇ ਬਹੁਤੇ, ਖੁਸ਼ ਵੀ ਨਹੀਂ ਹੁੰਦੇ ਜੀ, ਵਿੱਚ ਵਿਚਾਲੇ ਜੀ ਆ, ਪਤਾ ਹੀ ਨਹੀਂ ਲੱਗਿਆ ਜੀ।
ਹੂੰ ਹੂੰ
ਮਤਲਬ ਉਂਝ ਇੱਦਾਂ ਵੀ ਠੀਕ ਆ, ਉਹ ਐਡਾ ਉਹਨਾਂ ਨੂੰ ਅਜੇ ਇੰਨਾ ਨਹੀਂ ਪਤਾ ਵੀ ਮੈਨੂੰ ਇੰਨੇ ਕੁ ਪਿਆਰ ਮਿਲਣ ਲੱਗ ਗਿਆ ਜਾਂ ਮੈਂ ਇੰਨੇ ਕੁ ਮਸ਼ਹੂਰ ਹੋ ਗਿਆ।
ਹੂੰ ਹੂੰ
ਬਸ ਠੀਕ ਹੈ, ਆਮ ਨੋਰਮਲ ਵਾਂਗੂ ਹੀ ਚੱਲਦਾ ਕੰਮ।
ਨਹੀਂ, ਬਾਪੂ ਦਾ ਤੁਸੀਂ ਬੜਾ ਜ਼ਿਕਰ ਕਰਦੇ ਹੋ, ਬਾਪੂ ਕੀ ਕਹਿੰਦੇ ਨੇ ਉਹ ਦੱਸੋ।
ਹਾਂਜੀ ਹਾਂਜੀ ਹਾਂਜੀ। ਫਾਦਰ ਸਾਹਿਬ ਮੇਰੇ, ਕਿਉਂਕਿ ਮੈਨੂੰ ਇੱਦਾਂ ਲੱਗਦਾ ਹੁੰਦਾ ਜੀ, ਜਿਹੜਾ ਕੁਛ ਬੰਦਾ ਹੁੰਦਾ, ਜਿਹੜਾ ਕੁਛ ਬੰਦਾ ਬੋਲਦਾ, ਉਹਦੇ 'ਚ ਉਹਦਾ ਮਾਂ ਪਿਓ ਦਾ ਖੂਨ ਬੋਲਦਾ ਹੁੰਦਾ ਹੈ ਨਾ, ਕਿਉਂਕਿ ਉਹਨਾਂ ਨੇ ਖੂਨ ਵੇਚ ਕੇ ਪੜ੍ਹਾਇਆ ਹੁੰਦਾ, ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਹੁੰਦਾ।
ਹੂੰ ਹੂੰ
ਹਾਲਾਂਕਿ ਹੁਣ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੈਨੂੰ ਬਹੁਤ ਪਿਆਰ ਮਿਲਦਾ, ਕਿਉਂਕਿ ਉਹ ਆਮ ਖੇਤਾਂ 'ਚ ਰਹਿਣ ਵਾਲੇ ਬੰਦੇ ਨੇ, ਸੋਸ਼ਲ ਮੀਡੀਆ ਨਹੀਂ ਦੇਖਦੇ ਹੈਗੇ, ਨਾ ਹੀ ਉਹਨਾਂ ਕੋਲ ਫੋਨ ਹੈਗਾ।
ਹੂੰ ਹੂੰ
ਮੈਂ ਹੁਣ ਘਰੇ ਜਾਣਾ ਤਾਂ ਉੱਦਾਂ ਹੀ ਨੋਰਮਲੀ ਉਹ ਟਰੀਟ ਕਰਦੇ ਜਿੱਦਾਂ ਆਮ ਕਰਦੇ, ਆਮ ਹੀ ਕਰਨਾ ਚਾਹੀਦਾ।
ਹੂੰ
ਚੱਲ ਆਪਾਂ ਅੱਡਾ ਕੋਈ ਬਹੁਤੇ ਵੱਡੇ ਉਹ ਵੀ ਨਹੀਂ ਬਣ ਗਏ ਵੀ ਜ਼ਿਆਦਾ ਆਪਣੇ ਦੋ ਮੂੰਹ ਹੀ ਲੱਗ ਗਏ, ਪਰ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਇਸ ਚੀਜ਼ ਦਾ ਵੀ ਇਹਨੂੰ ਹੁਣ ਚਾਰ ਬੰਦੇ ਜਾਣਦੇ ਨੇ।
ਹੂੰ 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 ਹੂੰ
ਘੈਂਟ ਬੰਦੇ ਨੇ ਜੀ ਉਹ। ਮੈਂ ਜੇ ਹਰ ਇੱਕ ਸਾਹ 'ਤੇ ਆਪਣੇ ਫਾਦਰ ਸਾਹਿਬ ਦਾ ਨਾਂ ਲਵਾਂ ਤਾਂ ਉਹ ਬਹੁਤ ਘੱਟ ਆ, ਕਿਉਂਕਿ ਉਹਨਾਂ ਦੇ ਬਦੌਲਤ ਇੱਥੇ ਹੈਗੇ ਆ। ਨਹੀਂ ਆਮ ਗਰੀਬ ਘਰ ਚੋਂ ਨਿਕਲ ਕੇ ਆਏ ਆ।
ਹੂੰ
ਨਿੱਕੇ ਹੁੰਦਿਆਂ ਨੂੰ ਉਹ ਕਿਤੇ ਹਟਾ ਕੇ ਢਾਬੇ 'ਤੇ ਵੀ ਲਾ ਸਕਦੇ ਸੀਗੇ, ਪਰ ਉਹਨਾਂ ਨੇ ਆਪਣਾ ਖੂਨ ਵੇਚ ਕੇ ਸਾਨੂੰ ਪੜ੍ਹਾਇਆ।
ਹੂੰ ਹੂੰ।
ਜੇ ਹੁਣ ਇੰਨੇ ਬੰਦਿਆਂ 'ਚ ਖੜ੍ਹ ਕੇ ਬੋਲਦੇ ਹਾਂ, ਗਾਉਂਦੇ ਹਾਂ, ਲਿਖਦੇ ਹਾਂ, ਤਾਂ ਇਹ ਮੇਰੇ 'ਚੋਂ ਮੇਰਾ ਫਾਦਰ ਬੋਲਦਾ ਜੀ।
ਦੂਸਰਾ ਜ਼ਿਕਰ ਤੁਹਾਡੇ ਗਾਣਿਆਂ ਦੇ ਵਿੱਚ ਜਿਹੜਾ ਦੇਖਦੇ ਹਾਂ, ਉਹ ਯਾਰਾਂ ਦੋਸਤਾਂ ਦਾ ਵੀ ਹੈ।
ਹਾਂਜੀ, ਬਹੁਤ ਵੱਡੀ ਸਪੋਰਟ ਹੁੰਦੀ ਹੈ ਜੀ। ਯਾਰ ਦੋਸਤ ਉਹ ਰਿਸ਼ਤੇ ਹੁੰਦੇ ਨੇ ਜਿਹੜੇ ਤੁਸੀਂ ਆਪ ਕ੍ਰੀਏਟ ਕਰਦੇ ਹੋ, ਜਿਹੜੇ ਉੱਤੋਂ ਬਣ ਕੇ ਆਉਂਦੇ ਹੋਏ ਮਾਮੀ ਦਾ, ਮਾਸੀ, ਚਾਚੀ, ਤਾਈ ਜੋ ਵੀ ਚਲੋ ਹੈਗੇ, ਉਹ ਵੀ ਵਧੀਆ ਰਿਸ਼ਤੇ ਨੇ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਬਟ ਉਹ ਸਾਨੂੰ ਨਿਭਾਉਣੇ ਪੈਂਦੇ ਨੇ ਲਾਈਫ ਟਾਈਮ।
ਹੂੰ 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 ਹੂੰ
ਬਟ ਜਿਹੜਾ ਯਾਰੀ ਦੋਸਤੀ ਦਾ ਰਿਸ਼ਤਾ, ਉਹ ਇੱਦਾਂ ਦਾ ਰਿਸ਼ਤਾ ਹੈ ਜੀ ਜਿਹੜਾ ਇੱਥੇ ਆ ਕੇ ਅਸੀਂ ਆਪ ਹੀ ਖੁਦ ਬਣਾਉਂਦੇ ਹਾਂ।
ਹੂੰ ਹੂੰ
ਅਤੇ ਇਹ ਜਦੋਂ ਤੀਕਰ ਤੁਹਾਡਾ ਦਿਲ ਮੰਨਦਾ ਉਦੋਂ ਤੀਕਰ ਤੁਸੀਂ ਉਹ ਰਿਸ਼ਤਾ ਰੱਖਦੇ ਹੋ, ਅਤੇ ਜਦੋਂ ਤੁਹਾਡਾ ਦਿਲ ਨਹੀਂ ਮੰਨਦਾ ਉਦੋਂ ਤੁਸੀਂ ਉਹਨੂੰ ਛੱਡ ਦਿੰਦੇ ਹੋ।
ਹੂੰ
ਅਤੇ ਮੇਰੇ ਵਾਸਤੇ ਮਾਣ ਦੀ ਗੱਲ ਹੈ, ਮੈਨੂੰ ਮੇਰੇ ਯਾਰਾਂ ਦੋਸਤਾਂ ਨੇ ਬਹੁਤ ਸਪੋਰਟ ਕੀਤਾ, ਬਹੁਤ ਗਵਾਇਆ ਟੂਰਨਾਮੈਂਟਾਂ 'ਤੇ, ਮੇਲਿਆਂ 'ਤੇ।
ਹੂੰ।
ਅਤੇ ਮੈਂ ਇੱਕ ਸ਼ੇਅਰ ਬੋਲਦਾ ਹੁੰਦਾ ਵੀ ਮੇਰੇ ਸਿਰ ਉੱਤੇ ਜਿੰਨੇ ਵਾਲ ਦੋਸਤੋ ਤੁਹਾਡੇ ਓਨੇ ਅਹਿਸਾਨ ਏ ਤਾਂ ਲਿਖੇ ਆ ਜੀ ਮੇਰੇ ਦਿਲ ਦੀ ਕਿਤਾਬ ਵਾਲੇ ਇਕੱਲੇ ਇਕੱਲੇ ਪੇਜ ਉੱਤੇ ਇਕੱਲੇ ਇਕੱਲੇ ਸੱਜਣ ਦਾ ਨਾਂ ਲਿਖਿਆ। ਸੋ ਮੇਰੇ ਸਾਰੇ ਦੋਸਤਾਂ ਦੇ ਨਾਂ ਮੇਰੇ ਜ਼ਿਹਨ 'ਚ ਨੇ, ਮੇਰੇ ਦਿਲ 'ਤੇ ਨੇ, ਰਹੇ ਨੇ, ਹਮੇਸ਼ਾ ਰਹਿਣਗੇ।
ਇੱਕ ਗਾਣਾ ਵੀ ਸੁਣਾ ਦਿਓ ਜਿਹਦੇ ਵਿੱਚ ਬਾਪੂ ਦਾ ਜ਼ਿਕਰ ਆ।
ਬਾਪੂ ਦਾ ਮੈਂ ਇੱਕ ਗਾਣਾ ਉਹ ਵੀ ਵਾਇਰਲ ਹੋਇਆ ਜੀ।
ਹੂੰ।
ਹਾਏ ਕੱਚੇ ਕੋਠਿਆਂ 'ਚ ਰਹਿੰਦੀ ਬਾਬਾ ਫੈਮਿਲੀ, ਹੋ ਕੱਚੇ ਕੋਠਿਆਂ 'ਚ ਰਹਿੰਦੀ ਬਾਬਾ ਫੈਮਿਲੀ, ਤੇ ਕੋਠੀ 'ਚ ਸ਼ਿਫਟ ਕਰਨੀ ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਉਹ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ।
ਜੇ ਆਪਾਂ ਜ਼ਿਕਰ ਕਰੀਏ ਜਿੱਦਾਂ ਜੇ ਤੁਹਾਡਾ ਪਿੰਡ ਦਾ, ਜਿਹੜਾ ਪਿੰਡ ਆ ਤੁਹਾਡਾ ਉਹ ਬੇਸਿਕਲੀ ਕਿੱਥੇ ਹੈ?
ਇਹ ਪਿੰਡ ਪੈਂਦਾ ਜੀ ਸੰਗਰੂਰ ਡਿਸਟ੍ਰਿਕਟ 'ਚ ਪੈਂਦਾ।
ਹੂੰ
ਪਾਤੜਾਂ ਅਤੇ ਮੂਨਕ ਟਾਊਨ ਨੇ, ਛੋਟੇ ਛੋਟੇ ਸ਼ਹਿਰ ਨੇ, ਉਹਨਾਂ ਦੇ ਬਿਲਕੁਲ ਮਿੱਡ 'ਚ, ਹਰਿਆਣੇ ਏਰੀਏ ਦੇ ਬਾਰਡਰ ਦੇ ਨਾਲ ਨਾਲ ਏਰੀਆ ਖਨੌਰੀ, ਪਾਤੜਾਂ, ਮੂਨਕ, ਇਹ ਉਹ ਬੈਲਟ ਆ।
ਹੂੰ ਹੂੰ
ਅਤੇ ਸਾਡੇ ਪਿੰਡਾਂ 'ਤੇ ਵੀ ਹਰਿਆਣੇ ਦਾ ਵਾਹਵਾ ਪ੍ਰਭਾਵ ਆ। ਅਤੇ ਮੈਂ ਇਸੇ ਕਰਕੇ ਉਹ ਗਾਣੇ 'ਚ ਜ਼ਿਕਰ ਵੀ ਕੀਤਾ ਵੀ ਪਾਤੜਾਂ ਤੋਂ ਮੂਨਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨਹੀਂ, ਪੰਡਤਾਂ ਦਾ ਮੁੰਡਾ ਇੱਕ ਗਾਣੇ ਗੂਣੇ ਗਾਉਂਦਾ, ਕਿਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨਹੀਂ ਬਣ।
ਹੂੰ। ਗਾਣਾ ਪੂਰਾ ਹੀ ਗਾ ਕੇ ਦਿਖਾ ਦਿਓ ਜਰਾ।
ਉਹਦਾ ਨੈਕਸਟ ਅੰਤਰਾ ਮੈਂ ਤੁਹਾਨੂੰ ਸੁਣਾ ਦੇਣਾ। ਹੋਏ ਗਿਣਤੀ ਬਰਾਤੀਆਂ ਦੀ ਕਰਨੀ ਨੀ ਆਪਾਂ ਜਮਾਂ ਖੁੱਲਾ ਸੱਦਾ ਸਾਰੇ ਮੇਰੇ ਯਾਰਾਂ ਨੂੰ, ਪਿੰਡ ਵਿੱਚ ਬੰਦਾ ਕੋਈ ਛੱਡਣਾ ਨਹੀਂ ਬਾਕੀ ਨਾਲੇ ਲੈ ਕੇ ਆਉਣਾ ਸਾਰੇ ਕਲਾਕਾਰਾਂ ਨੂੰ। ਗਿਣਤੀ ਬਰਾਤੀਆਂ ਦੀ ਕਰਨੀ ਨੀ ਆਪਾਂ ਜਮਾਂ ਖੁੱਲਾ ਸੱਦਾ ਸਾਰੇ ਮੇਰੇ ਯਾਰਾਂ ਨੂੰ, ਪਿੰਡ ਵਿੱਚ ਬੰਦਾ ਕੋਈ ਛੱਡਣਾ ਨਹੀਂ ਬਾਕੀ ਨਾਲੇ ਲੈ ਕੇ ਆਉਣਾ ਸਾਰੇ ਕਲਾਕਾਰਾਂ ਨੂੰ। ਨਾਲੇ ਆਖਦੀ ਡੈਡੀ ਨੂੰ ਦਾਜ ਲੈਣਾ ਨੀ, ਨੀ ਬੱਲੇ ਬੱਲੇ ਬਸ ਜੰਨ ਦੀ ਕਰਾਉਣੀ ਚਾਹੁੰਦੇ ਆਂ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆਂ। ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆਂ।
ਰਿਆਜ਼ ਜੀ, ਇੱਕ ਗੱਲ ਪੁੱਛਾਂਗਾ ਵੀ ਜਿੱਦਾਂ ਤੁਸੀਂ ਸ਼ੁਰੂਆਤ ਤੁਹਾਡੀ ਹੁੰਦੀ ਹੈ ਇੱਕ ਗੇਟ 'ਤੇ ਖੜ੍ਹ ਕੇ ਤੁਸੀਂ ਗਾਉਂਦੇ ਹੋ, ਉਹ ਤੁਹਾਡੇ ਉਹ ਕਨਸੈਪਟ ਦਿਮਾਗ 'ਚ ਕਿਵੇਂ ਆਉਂਦਾ?
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਦੇਖੋ ਜੀ, ਜਿਹੜੀ ਮੈਂ ਉਹ ਢੋਲਕ ਵਜਾਈ ਗੇਟ 'ਤੇ, ਉਹ ਮੈਂ ਇੱਦਾਂ ਤਾਂ ਹੈ ਨਹੀਂ ਮੈਂ ਇੱਕ ਦਿਨ 'ਚ ਸਿੱਖ ਗਿਆ, ਬਚਪਨ ਤੋਂ ਹੀ ਵਜਾਉਂਦਾ ਆ ਰਿਹਾ ਸੀਗਾ। ਬਟ ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਚੀਜ਼ ਮੈਨੂੰ ਮਸ਼ਹੂਰ ਕਰ ਦੂਗੀ। ਇਹ ਮੈਂ ਪਹਿਲਾਂ ਵੀ ਗਾਉਂਦਾ ਰਿਹਾ, ਨਿੱਕੇ ਹੁੰਦੇ ਤੋਂ ਹੀ ਗਾਉਂਦੇ ਰਹੇ ਹਾਂ ਸਕੂਲ ਟਾਈਮ ਉੱਦਾਂ ਹੀ ਬਸ ਗਾ ਰਿਹਾ ਸੀਗਾ, ਉਹ ਬਾਈ ਨੇ ਵੀਡੀਓ ਬਣਾ ਲਈ, ਉਹ ਵੀਡੀਓ ਵਾਇਰਲ ਹੋ ਗਈ।
ਹੂੰ ਹੂੰ ਹੂੰ
ਉਹ ਤੋਂ ਬਾਅਦ ਮੇਰਾ ਇਹ ਸਟਾਈਲ ਬਣ ਗਿਆ, ਮੇਰੇ ਕੋਲ ਗਾਣੇ ਲਿਖੇ ਪਏ ਸੀ, ਮੈਂ ਇੱਦਾਂ ਗਾ ਗਾ ਕੇ ਉਹ ਪਾਈ ਗਿਆ।
ਹੂੰ
ਬਟ ਹੁਣ ਮੈਂ ਬਹੁਤ ਮੇਲਿਆਂ 'ਤੇ, ਟੂਰਨਾਮੈਂਟਾਂ 'ਤੇ, ਵਧੀਆ ਪ੍ਰੋਗਰਾਮਾਂ 'ਤੇ ਪਰਫੋਰਮ ਕਰਦਾ, ਸ਼ੋਜ਼ ਲਾਉਂਦਾ ਅਤੇ ਵਧੀਆ ਜਾ ਰਿਹਾ ਜੀ।
ਹੂੰ। ਉਹ ਜਿਹੜੇ ਤੁਸੀਂ ਗਾਣੇ ਗਾਏ ਨੇ, ਉਹ ਤੁਸੀਂ ਕਿਸੇ ਤੋਂ ਸਿੱਖਿਆ ਤਾਂ ਕੁਝ ਨਹੀਂ ਹੈਗਾ?
ਮੈਂ ਯੂਨੀਵਰਸਿਟੀ ਪਹਿਲਾਂ ਪੜ੍ਹਦਾ ਰਿਹਾ ਜੀ, ਪੜ੍ਹਦੇ ਹੋਏ ਮੈਂ ਰਿਹਾ ਯੂਨੀਵਰਸਿਟੀ ਅਲੀ ਅਕਬਰ ਜੀ ਹੁੰਦੇ ਸੀਗੇ ਮਿਊਜ਼ਿਕ ਦੇ, ਉਹ ਮੰਨ ਲਓ ਟੀਚਰ ਸੀ, ਉਹਨਾਂ ਕੋਲ ਮੈਂ ਸਾਲ ਡੇਢ ਸਾਲ ਇੱਥੇ ਯੂਨੀਵਰਸਿਟੀ ਰਿਹਾ।
ਹੂੰ। ਪਟਿਆਲੇ?
ਪਟਿਆਲੇ ਜੀ, ਹਾਂ।
ਹੂੰ ਹੂੰ
ਅਤੇ ਬਸ ਉਹ ਉੱਥੇ ਸਿੱਖਿਆ ਲਾ ਲਓ, ਰਿਹਾ ਲਾ ਲਓ, ਉਹਨਾਂ ਦੀ ਮੈਂ ਸੰਗਤ ਕੀਤੀ ਅਤੇ ਮਿਊਜ਼ਿਕ ਦਾ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ।
ਹੂੰ ਹੂੰ
ਇਹ ਇੱਦਾਂ ਨਹੀਂ ਹੋਇਆ ਵੀ ਮੈਂ ਇੱਕਦਮ ਹੀ ਆ ਗਿਆ ਸੋਸ਼ਲ ਮੀਡੀਆ 'ਤੇ, ਮੈਂ ਬਕਾਇਦਾ ਮੈਨੂੰ ਇਹਦੇ ਬਾਰੇ ਜਾਣਕਾਰੀ ਹੈਗੀ ਸੀਗੀ ਸੰਗੀਤ ਦੀ ਵੀ ਕਿੱਦਾਂ ਕੀ ਕਿੱਥੇ ਕਿੱਦਾਂ ਗਾਇਆ ਜਾਂਦਾ।
ਹੂੰ ਹੂੰ। ਇੱਕ ਗੱਲ ਕਰ ਰਹੇ ਸੀ, ਕਹਿੰਦੇ ਵੀ ਜਿਹੜਾ ਦਰਵਾਜ਼ੇ 'ਤੇ ਖੜ੍ਹ ਕੇ ਮੁੰਡਾ ਗਾਉਂਦਾ, ਉਹਦਾ ਰੀਸੈਂਟਲੀ ਇੱਕ ਗੀਤ ਆਇਆ ਪੰਜਾਬ ਵਾਲਾ, ਉਹ ਕਿਹੜਾ ਗੀਤ ਆ?
ਹਾਂ
ਮੈਂ ਸੁਣਿਆ ਨਹੀਂ, ਤੁਸੀਂ ਮੇਰੇ ਦਰਸ਼ਕਾਂ ਨੂੰ ਵੀ ਸੁਣਾ ਦਿਓ ਅਤੇ ਨਾਲ ਮੈਂ ਵੀ ਸੁਣਨਾ।
ਹਾਂਜੀ, ਉਹ ਗਾਣਾ ਸੀਗਾ ਜੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ।
ਹਾਂਜੀ ਹਾਂ।
ਹਾਏ ਪਹਿਲਾਂ ਤਾਂ 47 ਵਾਲਾ ਭਾਰ ਮੈਂ ਤਨ ਤੇ ਢੋਇਆ, ਫਿਰ 1966 ਚ ਛੋਟਾ ਭਾਈ ਵੱਖਰਾ ਹੋਇਆ। ਹੋ ਸੰਨ 84 ਵਾਲਾ ਉੱਤਰ ਜਦ ਲੀਡਰਾਂ ਤੋਂ ਮੰਗਿਆ ਤਾਂ ਸਦਾ ਜਵਾਬ ਹੁੰਦਾ ਸੀ। ਹਾਏ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਹਾਂ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਹੋਏ ਧੱਕੇ ਤੁੱਕੇ ਕਰਕੇ ਜਦ ਮੈਂ ਆਪਣੇ ਪੈਰ ਖਲੋਇਆ, ਗੈਰਾਂ ਤੇ ਕੋਈ ਸ਼ਿਕਵਾ ਨਹੀਂ ਕੋਈ ਮੈਂ ਆਪਣਿਆਂ ਤੇ ਰੋਇਆ। ਓਏ ਗੈਰਾਂ ਤੇ ਕੋਈ ਸ਼ਿਕਵਾ ਨਹੀਂ ਮੈਨੂੰ ਮੈਂ ਆਪਣਿਆਂ ਤੇ ਰੋਇਆ। ਆਈਲੈਟਸ ਦਾ ਭੂਤ ਚਿੰਬੜਿਆ, ਬਾਹਰ ਜਾਣ ਲਈ ਹਰ ਗੱਭਰੂ ਬੇਤਾਬ ਹੁੰਦਾ ਸੀ। ਹਾਂ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਹੋ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ।
ਰਿਆਜ਼ ਜੀ, ਬੜਾ ਦਰਦ ਨਜ਼ਰ ਆ ਰਿਹਾ ਹੈ ਵੀ ਜੋ ਤੁਹਾਡੇ ਦਿਲ ਦੇ ਵਿੱਚ ਹਰ ਇੱਕ ਬੰਦਾ ਸਹਿਜੇ ਹੀ ਅੰਦਾਜ਼ਾ ਲਾ ਸਕਦਾ। ਕੀ ਸੋਚਦੇ ਹੋ ਅੱਜ ਪੰਜਾਬ ਕਿੱਥੇ ਖੜ੍ਹਾ, ਕਿਹੜਾ ਕਿਹੜਾ ਦਰਦ ਆ ਜਿਹੜਾ ਸਾਨੂੰ ਦੇਖਣ ਤੇ ਵਿਚਾਰਨ ਦੀ ਲੋੜ ਆ ਤਾਂ ਕਿ ਜਿਹੜਾ ਇਹ ਗਾਣਾ ਤੁਹਾਡਾ ਸੱਚਮੁੱਚ ਕਿਤੇ ਸੀ ਨਾ ਲੱਗ ਜਾਵੇ?
ਹਾਂਜੀ, ਦੇਖੋ ਜੀ, ਵੈਸੇ ਤਾਂ ਸਾਡੀ ਧਰਤੀ ਗੁਰੂਆਂ ਪੀਰਾਂ ਦੀ ਹੈ, ਇਹਨੂੰ ਕੋਈ ਖਤਰਾ ਹੈਗਾ ਨਹੀਂ, ਪਰ ਜਿੱਦਾਂ ਦੇ ਹਾਲਾਤ ਚੱਲ ਰਹੇ ਨੇ, ਜਿੱਦਾਂ ਦੇ ਸਾਡੇ 'ਤੇ ਹਮਲੇ ਹੋ ਰਹੇ ਨੇ, ਜਿੱਦਾਂ ਸਾਨੂੰ ਦਬਾਇਆ ਜਾ ਰਿਹਾ, ਕੁਚਲਿਆ ਜਾ ਰਿਹਾ, ਘੱਟ ਗਿਣਤੀ ਦਾ ਕੋਈ ਵੀ ਬੰਦਾ ਹੋਵੇ ਉਹਨੂੰ ਹਮੇਸ਼ਾ ਉਹਨੂੰ ਮਤਲਬ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ
ਸੋ ਕੋਈ ਕੀ ਕਰ ਰਿਹਾ ਇਹ ਮੈਟਰ ਨਹੀਂ ਕਰਦਾ, ਅਸੀਂ ਕੀ ਕਰ ਰਹੇ ਹਾਂ ਇਹ ਮੁੱਦਾ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਡੀ ਬੋਲੀ ਵਾਸਤੇ, ਸਾਡੇ ਸੱਭਿਆਚਾਰ ਵਾਸਤੇ ਸਾਨੂੰ ਚੰਗਾ ਗਾਣਾ ਚਾਹੀਦਾ, ਸਾਨੂੰ ਪੰਜਾਬ 'ਚ ਰਹਿ ਕੇ ਮਿਹਨਤ ਕਰਨੀ ਚਾਹੀਦੀ ਆ।
ਹੂੰ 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 ਹੂੰ
ਅਤੇ ਮੈਨੂੰ ਇੱਦਾਂ ਲੱਗਦਾ ਵੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਇਹਨੂੰ ਬਚਾ ਕੇ ਰੱਖੀਏ। ਬਹੁਤ ਖੂਬਸੂਰਤ ਧਰਤੀ ਹੈ, ਇੱਦਾਂ ਦੀ ਧਰਤੀ ਦੁਨੀਆ 'ਤੇ ਸ਼ਾਇਦ ਕਿਤੇ ਨਹੀਂ ਹੋਣੀ।
ਹੂੰ
ਅਤੇ ਜਿਹਦੀ ਮਜਬੂਰੀ ਆ ਉਹ ਜਾਓ, ਚਲੋ ਬਾਹਰ ਜਾਣਾ ਵੀ ਰੋਜ਼ੀ ਰੋਟੀ ਦਾ ਮਸਲਾ ਹੈਗਾ, ਬਟ ਜਿਨ੍ਹਾਂ ਦਾ ਇੱਥੇ ਸਰਦਾ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਹੂੰ
ਉੱਥੇ ਖੜ੍ਹ ਕੇ ਇੱਥੇ ਰਹਿ ਕੇ ਮਿਹਨਤ ਕਰਨੀ ਚਾਹੀਦੀ ਹੈ। ਪੰਜਾਬ, ਪੰਜਾਬੀਅਤ, ਪੰਜਾਬੀ ਸੱਭਿਆਚਾਰ, ਪੰਜਾਬੀ ਲਫ਼ਜ਼, ਪੰਜਾਬੀ ਮਾਂ ਬੋਲੀ, ਇਹਨੂੰ ਪਿਆਰ ਕਰਨਾ ਚਾਹੀਦਾ, ਇਹਨੂੰ ਸਤਿਕਾਰ ਦਿਵਾਉਣ ਵਾਸਤੇ ਜੀ ਜਾਨ ਲਾਉਣੀ ਚਾਹੀਦੀ
ਕੀ ਲੱਗਦਾ ਵੀ ਕਿਹੜੀਆਂ ਸਮੱਸਿਆਵਾਂ ਨੇ ਅੱਜ ਜੇ ਆਪਾਂ ਜ਼ਿਕਰ ਕਰੀਏ, ਜਿਵੇਂ ਤੁਹਾਡੇ ਅੰਦਰ ਦਰਦ ਆ?
ਹੈ। ਸਮੱਸਿਆ ਤਾਂ ਦੇਖੋ ਜੀ ਸਿਸਟਮ ਦੀ ਕਹਿ ਸਕਦੇ ਹਾਂ ਆਪਾਂ, ਹੈ ਨਾ।
ਹੂੰ
ਨੌਜਵਾਨਾਂ ਨੂੰ ਜੇਕਰ ਰੁਜ਼ਗਾਰ ਮਿਲੂਗਾ ਉਹਨਾਂ ਦੀ ਯੋਗਤਾ ਦੇ ਮੁਤਾਬਕ, ਤਾਂ ਉਹ ਬਾਹਰ ਕਿਉਂ ਜਾਣ, ਹੈ ਨਾ।
ਹੂੰ
ਇਹ ਸਭ ਤੋਂ ਵੱਡੀ ਮੰਨ ਲਓ ਸਰਕਾਰਾਂ ਦਾ ਫਰਜ਼ ਬਣਦਾ ਵੀ ਉਹਨਾਂ ਨੂੰ, ਕਿਸੇ ਵੀ ਨੌਜਵਾਨ ਨੂੰ ਜਿੱਦਾਂ ਦੀ ਉਹਦੀ ਯੋਗਤਾ ਉੱਦਾਂ ਦਾ ਉਹਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਹੂੰ
ਅਤੇ ਉਸ ਤੋਂ ਬਾਅਦ ਚਲੋ ਕਈ ਵਾਰੀ ਨਹੀਂ ਵੀ ਮਿਲਦਾ ਹੈਗਾ, ਤਾਂ ਫਿਰ ਨੌਜਵਾਨਾਂ ਦਾ ਇਹ ਫਰਜ਼ ਬਣਦਾ ਵੀ ਹਾਲਾਤਾਂ ਦੇ ਨਾਲ ਜੂਝਣਾ ਚਾਹੀਦਾ।
ਹੂੰ।
ਐਵੇਂ ਜੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਥੋੜ੍ਹੀ ਜਿਹੀ ਦਿੱਕਤ ਆ ਗਈ, ਤੁਸੀਂ ਆਪਣੇ ਵਜੂਦ ਤੋਂ, ਆਪਣੇ ਦੇਸ਼ ਤੋਂ, ਆਪਣੀ ਧਰਤੀ ਤੋਂ ਜੇ ਪਿੱਠ ਕਰਦੇ ਹੋ, ਮੂੰਹ ਮੋੜਦੇ ਹੋ, ਫਿਰ ਤੁਸੀਂ ਕਮਜ਼ੋਰ ਹੋ। ਇੱਦਾਂ ਦੀ।
ਸੋ ਅੱਜ ਰਿਆਜ਼ ਕਿੱਥੇ ਆ? ਜੇ ਆਪਾਂ ਰਿਆਜ਼ ਕਰੀਏ ਤੇ ਸਾਲ ਪਹਿਲਾਂ ਕਿਵੇਂ ਕਿੱਥੇ ਸੀ, ਅੱਜ ਕਿੱਥੇ ਆ ਰਿਆਜ਼?
ਬਹੁਤ ਪਿਆਰ ਮਿਲਦਾ ਜੀ ਲੋਕਾਂ ਦਾ ਮੈਨੂੰ। ਮੈਂ ਪਿਛਲੇ ਸਾਲ ਮੇਰੀ ਰੀਲ ਵਾਇਰਲ ਹੋਣ ਤੋਂ ਬਾਅਦ ਬਹੁਤ ਮੇਲਿਆਂ 'ਤੇ, ਬਹੁਤ ਟੂਰਨਾਮੈਂਟਾਂ 'ਤੇ, ਬਹੁਤ ਦਰਗਾਹਾਂ 'ਤੇ, ਧਾਰਮਿਕ ਪ੍ਰੋਗਰਾਮਾਂ 'ਚ ਗਾਇਆ। ਮੇਰੇ ਵਾਸਤੇ ਮਾਣ ਦੀ ਗੱਲ ਹੈ, ਮੈਨੂੰ ਹਰ ਇੱਕ ਥਾਂ 'ਤੇ ਗਾਉਣ ਵਜਾਉਣ ਦਾ ਮੌਕਾ ਮਿਲਿਆ।
ਹੂੰ
ਵੱਡੇ ਵੱਡੇ ਮੇਲਿਆਂ 'ਤੇ, ਵੱਡੇ ਵੱਡੇ ਟੂਰਨਾਮੈਂਟ 'ਤੇ। ਕੱਲ੍ਹ ਵੀ ਸ਼ੋਅ ਸੀਗਾ। ਹੁਣ ਕੰਟੀਨਿਊ ਬਾਬੇ ਦੀ ਕਿਰਪਾ ਨਾਲ ਆਪਾਂ ਗਾ ਰਹੇ ਹਾਂ।
ਹੂੰ
ਅਤੇ ਸਾਰਾ ਮੈਨੂੰ ਲੱਗਦਾ ਪੈਸਾ ਵੀ ਜ਼ਿੰਦਗੀ ਦੀ ਬਹੁਤ ਵੱਡੀ ਚੀਜ਼ ਹੈ, ਪਰ ਪਿਆਰ ਬਹੁਤ ਵੱਡੀ ਚੀਜ਼ ਹੈ ਜੀ। ਪਿਆਰ ਰੱਜਵਾਂ ਮਿਲ ਰਿਹਾ, ਬਾਕੀ ਸਾਰੀਆਂ ਗੱਡੀਆਂ, ਕਾਰਾਂ, ਕੋਠੀਆਂ ਇਹਦੇ ਪਿੱਛੇ ਆਈ ਜਾਣਾ।
ਆਈ ਜਾਣਾ। ਤੇ ਲੱਗਦਾ ਵੀ ਰਿਆਜ਼ ਜਦੋਂ ਆਪਣਾ ਵਿਆਹ ਕਰਾਊਗਾ ਤਾਂ ਬਰਾਤ ਵੀ ਆਪਣੀ ਜਹਾਜ਼ ਤੇ ਹੀ ਲੈ ਕੇ ਆਊਗਾ?
ਉਹ ਦੇਖੋ ਜੀ, ਉਹ ਮੇਰੀ ਆਪਦੀ ਨਹੀਂ, ਉਹ ਹਰ ਇੱਕ ਮੁੰਡੇ ਦੀ ਫੀਲਿੰਗ ਹੁੰਦੀ ਹੈ ਵੀ ਮੈਂ ਕੁਛ ਜਦੋਂ ਕਰਾਂ ਵੀ ਪਿੰਡ 'ਚ, ਏਰੀਏ 'ਚ ਪਤਾ ਲੱਗੇ।
ਹੂੰ
ਅਤੇ ਜਦੋਂ ਉਸ ਤੋਂ ਇਸ ਗੱਲ ਦਾ ਅਜੇ ਮੇਰੇ ਕੋਲ ਜਵਾਬ ਨਹੀਂ ਹੈਗਾ, ਮੈਂ ਮਤਲਬ ਸੋਚ ਕੇ ਦੇਵਾਂਗਾ ਜੀ।
ਸੋਚ ਕੇ ਦਊਂਗੇ। ਹਲੇ ਮਤਲਬ ਹਲੇ ਵਿਆਹ ਬਾਰੇ ਸੋਚਿਆ ਵੀ ਹੈ ਨਹੀਂ?
ਸੋ ਅਜੇ ਮੈਨੂੰ ਪਿਆਰ ਮਿਲਿਆ, ਮੈਂ ਇਸ ਫੀਲਡ 'ਚ 100% ਮਿਹਨਤ ਕਰਨਾ ਚਾਹੁੰਦਾ ਜੀ। ਉਹ ਭਵਿੱਖ ਦੀ ਗੱਲ ਹੈ, ਦੇਖੋ ਕੀ ਹੁੰਦਾ ਹੈ ਨਾ।
ਹੂੰ
ਵਿਆਹ ਬਾਰੇ ਸਭ ਜ਼ਰੂਰੀ ਹੈ, ਕਰਾਉਂਦੇ ਨੇ, ਹਰ ਇੱਕ ਬੰਦਾ ਕਰਾਉਂਦਾ, ਪਰ ਫਿਲਹਾਲ ਅਜੇ ਦਿਮਾਗ 'ਚ ਨਹੀਂ ਆਈ ਗੱਲਬਾਤ।
ਹੁਣ ਤੁਸੀਂ ਮਤਲਬ ਜੇ ਕਹਿ ਦਈਏ ਆਪਾਂ ਕੰਮ ਮਿਲਣ ਲੱਗ ਗਿਆ ਤੁਹਾਨੂੰ ਖੁੱਲ੍ਹੇ, ਮਤਲਬ ਜਿਵੇਂ ਬੁਕਿੰਗ ਹੋਣ ਲੱਗ ਗਈ ਰਿਆਜ਼ ਦੀ?
ਹਾਂਜੀ, ਹੈ ਤਾਂ ਸਟਰਗਲ ਚੱਲ ਰਿਹਾ, ਸੰਘਰਸ਼ ਆ, ਪਰ ਵੀ ਸੌਖਾ ਹੋ ਗਿਆ, ਲੋਕ ਪਹਿਚਾਨਣ ਲੱਗ ਗਏ, ਟਾਈਮ ਮਿਲਦਾ ਤੁਹਾਨੂੰ ਗਾਣ ਵਜਾਉਣ ਦਾ, ਜਿੰਨੇ ਕੁ ਤੁਸੀਂ ਡਿਜ਼ਰਵ ਕਰਦੇ ਹੋ ਉਨੇ ਕੁ ਪੈਸੇ ਵੀ ਮਿਲਣੇ ਅਤੇ ਹੋਰ ਕਰਾਂਗੇ, ਜਿੱਦਾਂ ਜਿੰਨੇ ਕੁ ਤੁਸੀਂ ਕਰੋਗੇ ਉਨਾ ਕਰਾਂਗੇ।
ਹੂੰ
ਅਤੇ ਬਾਕੀ ਚੱਲੀ ਜਾਂਦਾ ਜੀ ਵਧੀਆ, ਸੰਘਰਸ਼ ਆ ਪਰ ਮਿੱਠਾ ਮਿੱਠਾ ਜਿਹਾ।
ਜਿਵੇਂ ਸੋਸ਼ਲ ਮੀਡੀਆ 'ਤੇ ਛਾਏ ਹੋਏ ਹੋ, ਤੁਹਾਨੂੰ ਕੋਈ ਕੰਪਨੀ ਵਾਲਾ ਆਇਆ ਵੀ ਤੁਹਾਨੂੰ ਬਾਊਂਡ ਕਰ ਦੇਵੇ ਵੀ ਭਾਈ ਮੇਰੇ ਨਾਲ ਕੰਮ ਕਰ ਰਿਆਜ਼?
ਹਾਂਜੀ, ਮੈਨੂੰ ਕਾਫੀ ਸਾਰੇ ਫੋਨ ਨੇ। ਜਸ ਰੈਕੜ ਨੇ ਮੇਰਾ ਗਾਣਾ ਕੀਤਾ ਜੀ, ਇੱਕ ਮੇਰੀ ਰੀਲ ਵਾਇਰਲ ਹੋਈ ਸੀ, ਯਾਦ ਹੋਣਾ 12ਵੀਂ ਕਲਾਸ ਵਾਲੀ ਪਾਰਟੀ ਤੋਂ ਹਿੰਦੀ ਵਾਲੀ ਮੈਮ ਨੇ।
ਗਾਣਾ ਸੁਣਾਓ ਫਿਰ ਪੂਰਾ।
ਹੈ ਯਾਦ ਹੋਣਾ 12ਵੀਂ ਕਲਾਸ ਵਾਲੀ ਪਾਰਟੀ ਤੂੰ ਹਿੰਦੀ ਵਾਲੀ ਮੈਮ ਨੇ ਸਟੇਜ ਉੱਤੋਂ ਤਾਰਤੀ ਤੇ ਬੰਗਾਂ ਵਾਲਾ ਲੈ ਗਿਆ ਸਟੈਂਡ, ਤੇਰੇ ਕਰਕੇ ਨੀ ਏਰੀਏ 'ਚ ਪਹਿਲੀ ਵਾਰੀ ਹੋਏ ਮੇਰੇ ਚਰਚੇ। ਹੋ ਖਰਚੇ ਦੀ ਘਾਟ ਸੀ ਤੇ ਹੱਥ ਬੜਾ ਟੈਟ ਸੀ, ਨੀ ਮੇਰੇ ਕਿਹੜਾ ਬਾਪੂ ਦਾ ਮੋਹਾਲੀ 'ਚ ਫਲੈਟ ਸੀ, ਨਾ ਗੱਡੀਆਂ ਦੀ ਲੈਨ ਸੀ, ਨਾ ਮੇਰਾ ਕੋਈ ਫੈਨ ਸੀ, ਨੀ ਸਾਡੇ ਤਾਂ ਰਕਾਨੇ ਘਰੇ ਗਾਉਣ ਤੇ ਵੀ ਵੈਨ ਸੀ। ਹਾਏ ਗੁਰੂ ਘਰ ਵਾਂਗੂ ਜਾ ਕੇ ਹੁੰਦਾ ਸੀ ਨਤਮਸਤਕ ਮੈਂ, ਨੀ ਤੂੰ ਜਿਹੜੇ ਬੈਂਚ ਤੇ ਜਾ ਕੇ ਕਮਲੀਏ ਬਹਿੰਦੀ ਹੁੰਦੀ ਸੀ।
ਹਾਏ ਹੁਣ ਤਾਂ ਆ ਜਾ, ਹੁਣ ਮੇਰੇ ਕੋਲ ਸਾਰਾ ਕੁਝ ਹੈ ਨੀ, ਨੀ ਮੈਂ ਗੱਡੀ ਲੈ ਲਈ ਵੱਡੀ ਜੋ ਤੂੰ ਕਹਿੰਦੀ ਹੁੰਦੀ ਸੀ। ਇਹ ਰੀਲ ਬਹੁਤ ਵਾਇਰਲ ਹੋਈ ਜੀ, 2-3 ਮਿਲੀਅਨ ਤੇ ਬਹੁਤ ਵੱਡੇ ਲੋਕਾਂ ਦੇ ਕਮੈਂਟ, ਸਚਿਨ ਆਹੂਜਾ ਸਾਹਿਬ ਦੇ, ਹੋਰ ਕਾਫੀ ਆਰਟਿਸਟਾਂ ਦੇ, ਤੇ ਫਿਰ ਗਾਣਾ ਜਸ ਰੈਕਟ ਨੇ ਕੀਤਾ, ਬਹੁਤ ਵਧੀਆ ਰਿਸਪੌਂਸ ਰਿਹਾ।
ਇੱਕ ਸੁਣਨ ਦੇ ਵਿੱਚ ਆਇਆ, ਕਹਿੰਦੇ ਤੁਸੀਂ ਕਿਸੇ ਸਿੰਗਰ ਦੇ ਅਗੇਂਸਟ ਵੀ ਕੋਈ ਗਾਇਆ, ਕੋਈ ਤੁਹਾਡੀ ਫੀਮੇਲ ਸਿੰਗਰ ਦੀ ਗੱਲ ਕਰ ਰਹੇ ਹੋ?
ਨਹੀਂ, ਅਗੇਂਸਟ ਤਾਂ ਨਹੀਂ ਕੋਈ ਗਾਣਾ ਗਾਇਆ, ਉਹ ਜ਼ਿਕਰ ਹੀ ਨਹੀਂ ਕਰਾਂਗੇ।
ਨਹੀਂ, ਉਹ ਉਹਦਾ ਜ਼ਿਕਰ ਹੈਗਾ ਕਹਿੰਦੇ ਗਾਣੇ 'ਚ।
ਉਹ ਸਾਡੇ ਹਾਂ, ਉਹ ਜ਼ਿਕਰ ਹੈਗਾ, ਉਹ ਸਾਡੇ ਏਰੀਏ ਦਾ ਬਹੁਤ ਮਾਣ ਹੈ ਜੀ, ਕੁੜੀ ਕੌਰ ਵੀ।
ਅੱਛਾ, ਕੌਰ ਵੀ ਤੁਹਾਡੇ ਏਰੀਏ ਤੋਂ ਨੇ?
ਹਾਂ, ਮੇਰੇ ਨਾਲ ਪਿੰਡ ਪੈਂਦਾ ਜੀ ਬਿਲਕੁਲ।
ਅੱਛਾ, ਕਿਹੜਾ ਗਾਣਾ ਕਿਹੜਾ?
ਅਤੇ ਇਹ ਜਦੋਂ ਤੁਸੀਂ ਗਾਣਾ, ਚਲੋ ਹੁਣ ਕਾਹਨੂੰ ਜ਼ਿਕਰ ਕਰਦੇ।
ਨਹੀਂ ਨਹੀਂ, ਜ਼ਿਕਰ ਕਰਨਾ ਪਊਗਾ ਜੀ।
ਹਾਏ ਛੜਾ ਛੜਾ ਕਹਿ ਕੇ ਜਿਹੜੇ ਮਾਰਦੇ ਸੀ ਮਿਹਣਾ, ਛੜਾ ਛੜਾ ਕਹਿ ਕੇ ਜਿਹੜੇ ਮਾਰਦੇ ਸੀ ਮਿਹਣਾ, ਮੈਂ ਤੇ ਸਾਰਿਆਂ ਦੇ ਬੰਦ ਕੀਤੇ ਮੂੰਹ। ਰਾਤੀ ਸੁਪਨੇ 'ਚ ਸੁਣ ਮਾਏ ਮੇਰੀਏ, ਨੀ ਮੈਂ ਕੌਰ ਵੀ ਬਣਾਤੀ ਤੇਰੀ ਨੂੰ। ਇਹ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਜੀ। ਇਹ ਨਾ ਵੈਸੇ ਜਦੋਂ ਬੰਦਾ ਸਟਰਗਲ ਕਰਦਾ, ਉਹਦੀਆਂ ਹਰ ਇੱਕ ਦੀਆਂ ਫੀਲਿੰਗਾਂ ਹੁੰਦੀਆਂ ਨੇ, ਬਟ ਉਹ ਸਾਡੇ ਏਰੀਏ ਦਾ ਮਾਣ ਹੈ, ਕੁੜੀ ਨੇ ਬਹੁਤ ਵੱਡਾ ਨਾਂ ਚਮਕਾਇਆ ਅਤੇ ਉਹਨਾਂ ਨੂੰ ਦੇਖ ਦੇਖ ਕੇ ਅਸੀਂ ਮੰਨ ਲਓ ਗਾਉਣ ਵਾਲੇ ਪਾਸੇ ਆਏ, ਕਿਉਂਕਿ ਜਦੋਂ ਤੁਹਾਡੇ ਏਰੀਏ 'ਚੋਂ ਕੋਈ ਨਿਕਲਦਾ ਫਿਰ ਤੁਸੀਂ ਉਹਨਾਂ ਨੂੰ ਫੋਲੋ ਕਰਦੇ ਹੋ।
ਨਹੀਂ
ਅਤੇ ਮੈਂ ਐਜ਼ ਏ ਆਰਟਿਸਟ ਬਹੁਤ ਸਤਿਕਾਰ ਕਰਦਾ, ਸਾਡੇ ਰੋਲ ਮਾਡਲ ਵਾਂਗੂ ਨੇ ਉਹ, ਬਹੁਤ ਸਾਰਾ ਸਤਿਕਾਰ, ਬਹੁਤ ਸਾਰਾ ਪਿਆਰ। ਤੁਸੀਂ ਮੈਨੂੰ ਮਜਬੂਰ ਕਰਤਾ, ਮੈਂ ਤਾਂ ਗਾਇਆ, ਨਹੀਂ ਮੈਂ ਇਹ ਗਾਉਣਾ ਹੈ ਨਹੀਂ ਸੀਗਾ।
ਰਿਆਜ਼ ਜੀ, ਫਿਰ ਕੌਰ ਵੀ ਦਾ ਜ਼ਿਕਰ ਕਿਵੇਂ ਹੋ ਗਿਆ ਤੁਹਾਡੇ ਗਾਣੇ ਦੇ ਵਿੱਚ?
ਉਹ
ਕੋਈ ਦਿਲ 'ਚ ਕੋਈ ਐਕਸਟਰਾ ਹੈਗਾ ਉਹਨਾਂ ਲਈ ਕੁਝ?
ਕਿਉਂਕਿ ਹੁਣ ਦੇਖੋ, ਜਿਹੜਾ ਬੰਦਾ ਕ੍ਰਿਕਟ ਖੇਡਦਾ ਜੀ, ਉਹਦਾ ਰੋਲ ਮਾਡਲ ਹੈ ਸਚਿਨ, ਉਹ ਵਿਰਾਟ ਕੋਹਲੀ ਨੂੰ ਫੋਲੋ ਕਰਦਾ।
ਹੂੰ
ਮੈਂ ਨਾ, ਮੇਰਾ ਸੰਗੀਤ ਨਾਲ ਪਿਆਰ ਸੀ, ਮੇਰਾ ਮਿਊਜ਼ਿਕ ਨਾਲ ਪਿਆਰ ਸੀਗਾ।
ਹੂੰ
ਉਦੋਂ ਸੋਸ਼ਲ ਮੀਡੀਆ ਜ਼ਿਆਦਾ ਨਹੀਂ ਸੀ ਹੁੰਦਾ, ਸਾਡੇ ਲਾਗੇ ਦੀ ਸੀਗੀ ਅਤੇ ਉਹ ਜ਼ਹਿਨੀ ਤੌਰ 'ਤੇ ਤੁਹਾਡੇ 'ਤੇ ਉਹਨਾਂ ਦਾ ਅਸਰ ਪੈਣਾ ਹੀ ਪੈਣਾ ਸੀ।
ਤੁਹਾਨੂੰ ਖੰਭਾਂ ਦਾ ਤੁਸੀਂ ਜ਼ਿਕਰ ਕੀਤਾ, ਤੁਹਾਨੂੰ ਲੱਗਦਾ ਵੀ ਜਿਹੜੇ ਕੰਪਨੀਆਂ ਬਾਉਂਡ ਕਰਦੀਆਂ ਨੇ ਪਹਿਲਾਂ ਉਹ ਖੰਭ ਕੱਟਦੀਆਂ ਨੇ?
ਇਹ ਤੁਸੀਂ ਮੇਰੇ ਆ ਜੀ, ਮੇਰਾ ਇਸ ਮੰਨ ਲਓ ਇਸ ਫੀਲਡ 'ਚ ਮੈਂ ਨਵਾਂ ਜੀ, ਮੇਰੇ ਤੋਂ ਬਾਹਲੇ ਵੱਡੇ ਸਵਾਲ ਨਾ ਕਰੋ।
ਨਹੀਂ, ਤੁਸੀਂ ਖੰਭਾਂ ਦਾ ਜ਼ਿਕਰ ਕੀਤਾ, ਮੈਂ ਤੁਹਾਡੇ ਖੰਭਾਂ ਤੋਂ ਤਾਂ ਕਰਕੇ ਮੈਂ ਗੱਲ ਕੁਐਸਚਨ ਚੁੱਕਿਆ
ਨਹੀਂ, ਚੰਗੇ ਮਾੜੇ ਦੇਖੋ ਹਰ ਇੱਕ ਫੀਲਡ 'ਚ ਬੰਦੇ ਬੈਠੇ ਨੇ ਜੀ,
ਵੀ ਕੋਸ਼ਿਸ਼ ਕਰਦੇ ਨੇ ਕੱਟਣ ਦੀ, ਹਾਂ ਜਾਂ ਨਾ?
ਹੋ ਸਕਦਾ ਜੀ ਜਿੱਦਾਂ ਸੁਣਦੇ ਆ, ਬਾਕੀ ਮੈਂ ਚੰਗੇ ਲੋਕ ਵੀ ਬਹੁਤ ਬੈਠੇ ਨੇ ਜੀ।
ਕਿਉਂਕਿ ਤੁਸੀਂ ਰਾਈਟਰ ਵੀ ਹੋ, ਤੁਸੀਂ ਸਿੰਗਰ ਵੀ ਹੋ, ਰਾਈਟਰ ਹਰ ਚੀਜ਼ ਨੂੰ ਜਾਣਦਾ। ਮੇਰੇ ਜ਼ਿਹਨ 'ਚ ਨਹੀਂ ਸੀਗਾ ਵੀ ਖੰਭ, ਮੇਰੇ ਜ਼ਿਹਨ 'ਚ ਨਹੀਂ ਸੀ, ਪਰ ਤੁਸੀਂ ਗੱਲ ਕੀਤੀ ਹੈ।
ਕਈ ਵਾਰੀ ਹੋ ਜਾਂਦਾ, ਸ਼ਾਇਦ ਹੋ ਜਾਂਦਾ ਹੋਵੇ, ਜਿਨ੍ਹਾਂ ਨਾਲ ਹੋਈ ਹੋਵੇ ਉਹ ਇਸ ਬਾਰੇ ਜ਼ਿਆਦਾ ਵਧੀਆ ਦੱਸ ਸਕਦੇ ਨੇ। ਮੇਰੇ ਨਾਲ ਤਾਂ ਖੈਰ ਇੱਦਾਂ ਦਾ ਕੁਝ ਨਹੀਂ ਹੋਇਆ ਅਜੇ, ਅਤੇ ਪਰ ਦੋਨਾਂ ਧਿਰਾਂ ਨੂੰ ਸੋਚਣਾ ਚਾਹੀਦਾ ਇੱਕ ਦੂਸਰੇ ਵਾਸਤੇ।
ਹੂੰ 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 ਮਤਲਬ ਅਲਰਟ ਮੋਡ 'ਤੇ ਰਹਿਣ ਦੀ ਲੋੜ ਹੈ ਕੰਪਨੀਆਂ ਨੂੰ, ਦੇਖ ਤੁਸੀਂ ਕਿ ਨਵੇਂ ਆਰਟਿਸਟ ਨੂੰ ਕੀ ਕਹੋਗੇ?
ਹਾਂ, ਸੁਚੇਤ ਤਾਂ ਤੁਹਾਨੂੰ ਰਹਿਣਾ ਚਾਹੀਦਾ ਜੀ। ਤੁਸੀਂ ਕਿਸੇ ਇਕੱਲੀ ਕੰਪਨੀਆਂ ਤੋਂ ਨਹੀਂ, ਵੈਸੇ ਵੀ ਤੁਸੀਂ ਨੋਰਮਲ ਜ਼ਿੰਦਗੀ 'ਚ ਵਿਚਰਦੇ ਹੋ, ਤੁਹਾਨੂੰ ਸੋਸ਼ਲ ਮੀਡੀਆ 'ਤੇ ਚਾਰ ਬੰਦੇ ਜਾਣਦੇ ਨੇ। ਤੁਹਾਡੀ ਜ਼ਿੰਦਗੀ ਤੁਹਾਨੂੰ ਚੰਗੇ ਤਰੀਕੇ ਨਾਲ ਜੀਣੀ ਚਾਹੀਦੀ ਹੈ, ਤੁਹਾਡੇ ਤੋਂ ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ, ਤੁਹਾਨੂੰ ਲੋਕ ਫੋਲੋ ਕਰਦੇ ਨੇ।
ਹੂੰ
ਇਹ ਤੁਹਾਡੀ ਜ਼ਿੰਦਗੀ 'ਚ ਹੀ ਹੋਣਾ ਚਾਹੀਦਾ, ਇਕੱਲੀ ਕੰਪਨੀ ਵਾਲੇ ਬੇਸ 'ਤੇ ਨਹੀਂ।
ਹੂੰ
ਜਦੋਂ ਤੁਹਾਨੂੰ ਪਿਆਰ ਮਿਲਿਆ ਤਾਂ ਇੱਕ ਜ਼ਿੰਮੇਵਾਰੀ ਵੀ ਮਿਲੀ ਆ, ਉਹ ਜ਼ਿੰਮੇਵਾਰੀ ਨੂੰ ਸੰਭਾਲਣਾ ਤੁਹਾਡਾ ਫਰਜ਼ ਬਣਦਾ।
ਹੂੰ ਸੋ ਤੁਹਾਡੇ ਨਾਲ ਅਸੀਂ ਬੜਾ ਟਾਈਮ ਲਿਆ ਦਿੱਤਾ ਤੁਸੀਂ ਸਾਨੂੰ। ਇੱਕ ਜਾਂਦੇ ਜਾਂਦੇ ਜ਼ਰੂਰ ਤੁਸੀਂ ਅਜਿਹਾ ਗਾਣਾ ਸੁਣਾ ਦਿਓ ਜਿਹੜਾ ਤੁਹਾਨੂੰ ਸਭ ਤੋਂ ਵੱਧ ਵਧੀਆ ਲੱਗਦਾ ਜਾਂ ਕਹਿ ਦਈਏ ਜਿਹਨੂੰ ਤੁਸੀਂ ਜ਼ਿਆਦਾ ਲਾਈਕ ਕਰਦੇ ਹੋ।
ਹਾਏ ਉਂਝ ਵੀਰੇ ਦੁਨੀਆ ਤੇ ਰੰਗ ਬੜੇ ਸੋਹਣੇ, ਪਰ ਰੱਬ ਦੇ ਰੰਗਾਂ ਦੇ ਅੱਗੇ ਕੁਝ ਵੀ ਨਹੀਂ। ਉਹਦਿਆਂ ਰੰਗਾਂ ਤੇ ਮੈਂ ਸਵਾਲ ਖੜੇ ਕਰਾਂ, ਬੰਗਾਂ ਵਾਲੇ ਨੂੰ ਬਾਬਾ ਜੀ ਐਨੀ ਸੁੱਝ ਵੀ ਨਹੀਂ। ਪਰ ਦੁੱਖ ਬੜਾ ਹੁੰਦਾ ਜਦੋਂ ਛੋਟੇ ਛੋਟੇ ਬੱਚਿਆਂ ਦੀ ਮਰਦੀ ਐ ਮਾਂ, ਕਹਿੰਦੇ ਰੰਗ ਰੱਬ ਦੇ। ਉਹੀ ਬੱਚੇ ਫੇਰ ਵੀਰੇ ਪੜਨ ਦੀ ਥਾਂ ਤੇ ਕਿਸੇ ਚੌਂਕ ਵਿੱਚ ਖੜ ਕੇ ਨੇ ਭੀਖ ਮੰਗਦੇ। ਹੋਏ ਨਸ਼ੇ ਪਿੱਛੇ ਮਾਪਿਆਂ ਨਾਲ ਲੜਦਾ ਏ ਪੁੱਤ, ਬੇਬੇ ਕਰਦੀ ਐ ਤਰਲੇ ਤਾਂ ਦੁੱਖ ਹੁੰਦਾ ਏ। ਧੀ ਦੇ ਪੈਰਾਂ ਵਿੱਚ ਪਿਓ ਧਰਦਾ ਏ ਪੱਗ, ਇਹ ਹਾਲ ਵੇਖ ਬੰਗਾਂ ਵਾਲਾ ਚੁੱਪ ਹੁੰਦਾ ਏ, ਹਾਲ ਵੇਖ ਬੰਗਾਂ ਵਾਲਾ ਚੁੱਪ ਹੁੰਦਾ ਏ। ਹੋ ਵੀਰੇ ਗੱਡੀਆਂ 'ਚ ਕੁੱਤੇ ਮਾਪੇ ਬੈਠੇ ਆਸ਼ਰਮ, ਇਹ ਵੀ ਰੱਬ ਦੇ ਨੇ ਰੰਗ ਜੀ ਯਕੀਨ ਨਹੀਂ ਹੁੰਦਾ। ਹਾਂ ਬਾਈ ਸਮੇਂ ਦੇ ਹਾਲਾਤਾਂ ਨਾਲ ਹੁੰਦਾ ਸਮਝੌਤਾ, ਉਂਝ ਕਿਹੜਾ ਬੰਦਾ ਬਾਬਾ ਜੀ ਸ਼ੌਕੀਨ ਨਹੀਂ ਹੁੰਦਾ। ਸ਼ੌਹਰਤਾਂ ਦਾ ਚੜਦਾ ਦਿਮਾਗ ਨੂੰ ਬੁਖਾਰ, ਫਿਰ ਬਾਬਾ ਹੀ ਉਤਾਰੇ ਜੀ ਇਲਾਜ ਕੋਈ ਨਾ। ਉਹ ਵੀਰੇ ਸੂਬਾ ਹੁੰਦਾ ਮੰਤਰੀ ਤੇ ਸ਼ਾਮ ਨੂੰ ਜੀ ਜੇਲ੍ਹ ਪੱਕੀ, ਰੱਬ ਜੀ ਦੀ ਕਿਸੇ ਨਾਲ ਲਿਹਾਜ਼ ਕੋਈ ਨਾ। ਹੋਵੇ ਮਨ ਵਿੱਚ ਮੈਲ ਤੇ ਦਿਮਾਗ ਵਿੱਚ ਪੈਸਾ, ਭਾਵੇਂ ਪਾਇਆ ਹੋਵੇ ਬਾਣਾ ਜੀ ਫਕੀਰੀ ਨਹੀਂ ਹੁੰਦੀ। ਉਹ ਬਾਈ ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਐਦਾਂ ਦਾ
ਸੋ ਬਹੁਤ ਬਹੁਤ ਸ਼ੁਕਰੀਆ ਰਿਆਜ਼ ਜੀ।
ਬਹੁਤ ਜ਼ਿਆਦਾ ਪਿਆਰ ਜੀ।
ਸੋ ਅਸੀਂ ਵੀ ਦੁਆ ਕਰਦੇ ਹਾਂ ਵੀ ਪਰਮਾਤਮਾ ਤੁਹਾਨੂੰ ਹਮੇਸ਼ਾ ਬੁਲੰਦੀਆਂ 'ਤੇ ਪਹੁੰਚਾਵੇ ਤੇ ਤੁਸੀਂ ਬੜਾ ਕੀਮਤੀ ਟਾਈਮ ਦਿੱਤਾ।
ਹਾਂਜੀ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਪਿਆਰ, ਸੋਸ਼ਲ ਮੀਡੀਆ ਦਾ ਬਹੁਤ ਮੁਹੱਬਤ, ਡੇਲੀ ਪੋਸਟ, ਜਿੰਨੇ ਵੀ ਬਾਕੀ ਸਾਰੇ ਚੈਨਲਾਂ ਦਾ ਬਹੁਤ ਬਹੁਤ ਸ਼ੁਕਰੀਆ।
ਹੂੰ ਹੂੰ
ਬਸ ਮੈਂ ਇਹ ਪਲੇਟਫਾਰਮ ਦੇ ਰਾਹੀਂ ਇੱਕ ਜ਼ਰੂਰ ਰਿਕੁਐਸਟ ਕਰਾਂਗਾ ਵੀ ਮੇਰੀਆਂ ਪੋਸਟਾਂ ਅਦਰ ਪੇਜਾਂ ਤੋਂ ਵੀ ਬਹੁਤ ਵਾਇਰਲ ਹੋਈਆਂ ਹੁੰਦੀਆਂ, ਹੋ ਜਾਣੀਆਂ ਚਾਹੀਦੀਆਂ ਨੇ, ਵਧੀਆ ਗੱਲ ਹੈ, ਪਾਓ, ਪਰ ਕਿਤੇ ਨਾ ਕਿਤੇ ਬਈ ID ਜ਼ਰੂਰ ਮੈਂਸ਼ਨ ਕਰ ਦਿਆ ਕਰੋ ਤਾਂ ਕਿ ਲੋਕਾਂ ਨੂੰ ਦੇਖਣ ਨੂੰ ਪਤਾ ਲੱਗ ਜੇ।
ਹੂੰ
ਮੈਂ ਬਹੁਤ ਸਾਰੇ ਪੇਜਾਂ ਤੋਂ ਦੇਖਿਆ 2-2 3-3 ਮਿਲੀਅਨ ਹੁੰਦਾ, ਪਰ ਥੱਲੇ ਲੋਕਾਂ ਦੇ ਕੁਐਸਚਨ ਹੁੰਦੇ ਨੇ ਵੀ ਮੁੰਡਾ ਕੌਣ ਆ। ਉਦੋਂ ਮੈਨੂੰ ਖੁਦ ਨੂੰ ਬਹੁਤ ਤਕਲੀਫ ਹੁੰਦੀ ਹੈ ਵੀ ਮੈਂ ਕਿਹਨੂੰ ਕਿਹਨੂੰ ਦੱਸਾਂਗਾ ਵੀ ਮੈਂ ਕੌਣ ਆ।
ਹੂੰ
ਸੋ ਉਹ ਪੇਜਾਂ ਵਾਲਿਆਂ ਨੂੰ ਦਰਖਾਸਤ ਹੈ ਵੀ ID ਕਿਤੇ ਨਾ ਕਿਤੇ ਮੈਂਸ਼ਨ ਕਰ ਦਿਆ ਕਰੋ ਰਿਆਜ਼ ਬੰਗਾ ਵਾਲਾ, ਤਾਂ ਕਿ ਉਹ ਲੋਕ ਜਿਹੜੇ ਤੁਹਾਨੂੰ ਪਿਆਰ ਦਿੰਦੇ ਨੇ ਉਹਨਾਂ ਨੂੰ ਪਤਾ ਲੱਗ ਜੇ ਵੀ ਇਹ ਕੌਣ ਆ ਅਤੇ ਉਹ ਆਪਾਂ ਨੂੰ ਵੀ ਦੇਖ ਸਕਣ ਚੰਗੀ ਤਰ੍ਹਾਂ।
ਹੂੰ
Facebook 'ਤੇ ਪੇਜ ਹੈ ਜੀ ਰਿਆਜ਼ ਬੰਗਾ ਵਾਲਾ, ਐਸੇ ਨਾਮ 'ਤੇ Instagram 'ਤੇ ਰਿਆਜ਼ ਬੰਗਾ ਵਾਲਾ, ਅਤੇ YouTube channel ਹੈਗਾ ਮੇਰਾ ਰਿਆਜ਼ ਮਿਊਜ਼ਿਕ YouTube channel.
ਹੂੰ ਹੂੰ।